ਹਾਂਜੀ ਬਾਬਿਓ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ ਆਪਣੀ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਮੀਂਹ ਵਾਲਾ ਮੌਸਮ ਹੋਇਆ ਪਿਆ ਸੀ, ਮੋਟਰਸਾਈਕਲ ਮੈਂ ਘਰੋਂ ਹੱਕਤਾ ਸੀਗਾ ਕਿਉਂਕਿ ਆਪਾਂ ਲੈਣ ਚੱਲੇ ਅੱਜ ਇੱਕ ਨਿਊ ਜਾਨਵਰ। ਪਹਿਲਾਂ ਗਿਆ ਮੈਂ ਸਵੀ ਕੋਲੇ, ਇਹਨੂੰ ਬਿਠਾਇਆ ਮਗਰ, ਮੋਟਰਸਾਈਕਲ ਹੱਕਤਾ ਆਪਾਂ ਭੈਣੀ ਜੱਸੇ ਨੂੰ, ਕਿਉਂਕਿ ਆਪਾਂ ਲੈ ਕੇ ਆਉਣੀ ਆ ਇੱਕ ਸੇਵਾ ਵਾਲੀ ਮੁਰਗੀ। ਪਹੁੰਚ ਗਏ ਆਪਾਂ ਭੈਣੀ ਜੱਸੇ ਬਾਈ ਦੇ ਪਿੰਡ ਤੇ ਆ ਕੇ ਘਰੇ। ਆ ਜਿਹੜੀ ਖੁੱਡੇ ਦੇ ਵਿੱਚ ਮੁਰਗੇ ਨਾਲ ਬੈਠੀ ਆ ਮੁਰਗੀ ਸੇਵਾ ਤੇ, ਇਹ ਆਪਾਂ ਲੈ ਕੇ ਜਾਣੀ ਆ ਇੱਥੋਂ। ਤੇ ਬਾਈ ਕੋਲੇ ਹੋਰ ਵੀ ਅਸੀਲ ਮੁਰਗੇ ਨੇ, ਆਹ ਖੁੱਡੇ 'ਚ ਵੀ ਤਾੜੇ ਪਏ ਨੇ। ਤੇ ਫੇਰ ਆਪਾਂ ਬਾਬੇ ਬੋਰੀ ਲਿਆਂਦੀ, ਬੋਰੀ ਦੇ ਵਿੱਚ ਪਾਈ ਆਪਾਂ ਅਸੀਲ ਮੁਰਗੀ, ਚੰਗੀ ਤਰ੍ਹਾਂ ਇਹਨੂੰ ਕਰਕੇ ਸੈੱਟ। ਫੇਰ ਆ ਗਏ ਆਪਾਂ ਬਾਹਰੇ। ਬਾਹਰੇ ਆ ਕੇ ਆਪਾਂ ਕੇਰਾਂ ਮੁਰਗੀ ਦੇਖ ਲਈ ਵੀ ਸਹੀ ਤਰੀਕੇ ਨਾਲ ਬੈਠੀ ਹੈਗੀ। ਫੇਰ ਆਪਾਂ ਮੋਟਰਸਾਈਕਲ ਹੱਕਤਾ ਪਿੰਡ ਵੱਲ ਨੂੰ। ਪਹੁੰਚ ਗਿਆ ਮੈਂ ਘਰੇ। ਘਰੇ ਆ ਕੇ ਸਾਰਿਆਂ ਨਾਲੋਂ ਪਹਿਲਾਂ ਸ਼ਮੀਤ ਕਹਿੰਦੀ ਮੈਨੂੰ ਦਿਖਾ ਮੁਰਗੀ ਕਿਹੋ ਜਿਹੀ ਹੈ, ਇਹਨੂੰ ਦਿਖਾਈ ਮੁਰਗੀ। ਤੇ ਫੇਰ ਮੈਂ ਮੁਰਗਾ ਮੁਰਗੀ ਨੂੰ ਕੱਢਿਆ ਖੁੱਡੇ ਚੋਂ ਬਾਹਰ, ਇਹ ਮੁਰਗੀ ਨੂੰ ਆਪਾਂ ਅੰਦਰ ਤਾੜਤਾ। ਇੱਧਰ ਖੁੱਡਾ ਵੀ ਆਪਣਾ ਰੇਤਾ ਤੇ ਕਲੀ ਪਾ ਕੇ ਪੂਰਾ ਐਨ ਜਾਲੀ ਜੁਲੀ ਲਾ ਕੇ ਓਕੇ ਕਰਿਆ ਹੋਇਆ ਸੀ। ਫੇਰ ਮੈਂ ਲੈ ਕੇ ਆਇਆ ਇੱਕ ਬੱਠਲ ਤੂੜੀ ਦਾ ਭਰ ਕੇ, ਤੂੜੀ ਆਪਾਂ ਚੰਗੀ ਤਰ੍ਹਾਂ ਖੰਡਿਆ ਲਈ ਤੇ ਉਹਦੇ ਆਸੇ-ਪਾਸੇ ਇੱਟਾਂ ਚਿਣ ਕੇ ਪੂਰਾ ਘੈਂਟ ਆਪਾਂ ਸੈਟਅਪ ਬਣਾ ਲਿਆ ਮੁਰਗੀ ਦੇ ਬੈਠਣ ਲਈ। ਫੇਰ ਮੈਂ ਲੈ ਕੇ ਆਇਆ ਟੋਕਰੀ 'ਚ ਪਾ ਕੇ ਬਾਰਾਂ ਆਂਡੇ, ਇਹ ਆਪਾਂ ਆਪਣੇ ਕਿਸੇ ਮਿੱਤਰ ਤੋਂ ਲੈ ਕੇ ਆਏ ਹਾਂ। Aseel murga ਮੁਰਗੀ ਦੇ ਆਂਡੇ ਨੇ ਇਹ ਪੂਰੇ ਟੌਪ ਕੁਆਲਿਟੀ ਦੇ। ਫੇਰ ਮੈਂ ਤੇ ਅਸ਼ਮੀਤ ਨੇ ਰਲ ਕੇ ਬਾਬੇ ਉਹ ਚਿਣੇ ਆਂਡੇ, ਆਂਡੇ ਆਪਾਂ ਬਾਰਾਂ ਚਿਣ ਕੇ ਓਕੇ ਦੀ ਰਿਪੋਰਟ ਦੇ ਵਿੱਚ ਫੇਰ ਲਿਆਂਦੀ ਮੁਰਗੀ ਫੜ ਕੇ। ਮੁਰਗੀ ਆਪਾਂ ਖੁੱਡੇ ਦੇ ਵਿੱਚ ਛੱਡਤੀ। ਨਵਾਂ ਥਾਂ ਹੋਣ ਕਰਕੇ ਕੇਰਾਂ ਉਪਰਾ ਕਰਦੀ ਆ ਮੁਰਗੀ ਬਾਬੇ ਤੇ ਫੇਰ ਆਂਡਿਆਂ ਕੰਨੀ ਦੇਖਣ ਲੱਗ ਗਈ ਸੀ। ਗੇਟ ਆਪਾਂ ਬੰਦ ਕਰਤਾ ਤੇ ਇਹ ਮੁਰਗੀ ਆਂਡੇ ਤੇ ਬੈਠਣ ਲੱਗ ਪਈ ਸੀ। ਤੇ ਫੇਰ ਆਪਾਂ ਬਾਬੇ ਧਰਨਾ ਸੀਗਾ ਇਹਨੂੰ ਪਾਣੀ, ਆਹ ਕੁਝ ਆਪਾਂ ਵੱਢ ਕੇ ਪਾਣੀ ਦਾ ਭਰ ਲਿਆ ਤੇ ਰੱਖਤਾ ਇਹਨੂੰ ਪਾਣੀ। ਦਾਣੇ ਦੂਣੇ ਆਪਾਂ ਇਹਨੂੰ ਖਵਾਤੇ ਸੀ ਪਹਿਲਾਂ। ਮਿਲਦੇ ਹਾਂ ਤੁਹਾਨੂੰ ਆਪਣੇ ਅਗਲੇ ਮਿੰਨੀ Vlog ਦੇ ਵਿੱਚ।